ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਤੁਹਾਡਾ ਸਵਾਗਤ ਹੈ ਪੰਜਾਬ ਡੇਅਰੀ ਫਾਰਮ ਵਿੱਚ। ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਸੱਜਣੋ ਆਪਣੀ ਵਿਜ਼ਿਟ ਪਿੰਡ ਮਾਨ, ਨੇੜੇ ਲੱਗਦਾ ਘਰਿਆਲਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਨਰਿੰਦਰ ਸਿੰਘ ਦੇ ਸੱਜਣੋ ਫਾਰਮ ਤੇ ਪਹੁੰਚੇ ਆ। ਚਾਰ ਐਨੀਮਲ ਵਿਖਾਏ ਆ। 42,000 ਸੱਜਣੋ ਐਂਡ ਵਾਲਾ ਰੇਟ ਹੋਊਗਾ ਚੌਂ ਪਸ਼ੂਆਂ ਦੇ ਵਿੱਚੋਂ ਤੇ 52 53 ਵਾਲਾ ਭਾਅ, ਠੀਕ ਆ। ਜਿਆਦੇ ਕੋਈ ਭਾਅ ਨਹੀਂ ਕੀਤੇ, ਬਿਲਕੁਲ ਜਾਇਜ਼ ਭਾਅ ਕੀਤੇ ਬਾਈ ਨੇ। ਦੋ ਬੂਰੀਆਂ ਸੱਜਣੋ, ਬਾਹਲੀਆਂ ਜਰੀਆਂ ਚੰਗੀਆਂ ਸੱਜਣੋ, ਖਰੀਦਦਾਰੀ ਕਰਿਓ ਤੇ ਬਣੇ ਰਹੋ ਜਰੂਰ ਐਂਡ ਤੱਕ, ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਸ਼ੁਕਰ ਹੈ ਜੀ। ਹੋਰ ਕਾਇਮ ਹੈ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਐਡਰੈਸ ਕਰੀਏ ਕਰਾਂ ਸਭ ਤੋਂ ਪਹਿਲਾਂ ਨੋਟ ਜੀ।
ਐਡਰੈਸ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
9914888419।
ਠੀਕ ਹੈ ਜੀ।
ਹਾਂਜੀ।
ਤੇ ਬੂਰੀ ਤੋਂ ਸ਼ੁਰੂਆਤ ਕਰੀਏ, ਮੇਨ ਤੋਂ, ਵੱਡੀ ਤੋਂ, ਹੈਂ?
ਨੀਲੀ ਦੀ ਫਿਰ, ਨੀਲੀ ਦੀ।
ਵਾਹ ਵਾਹ, ਬਹੁਤ ਸੋਹਣੀ ਆ।
ਬਹੁਤ ਠੰਡੀ ਝੋਟੀ।
ਸੂਆ ਕਿੰਨਵਾਂ ਕੁ ਮਾਲਕਾਂ ਨੇ ਦੱਸਿਆ ਹੋਊ?
ਸੂਆ ਮੇਰਾ ਤੀਜਾ ਸੂਗੀ।
ਤੀਜਾ, ਹਨਾ? ਹਾਂਜੀ, ਹਾਂਜੀ। ਮੈਂਹ ਚੰਗੀ ਝੋਟੀ ਸੱਜਣੋ, ਬਾਕੀ ਲੇਵੇ ਦੀ ਬਣਤਰ ਤੁਹਾਨੂੰ ਨੇੜੇ ਤੋਂ।
ਠੰਡੀ ਠੁੰਡੀ, ਬਹੁਤ ਹੀ ਠੰਡੀ ਝੋਟੀ ਆ, ਵੇਖੋ, ਬਹੁਤ ਜ਼ਿਆਦਾ ਠੰਡੀ ਜਿਹਨੂੰ।
ਲੇਵਾ ਵਿਖਾਇਓ ਮਗਰੋਂ ਬੈਕਗ੍ਰਾਉਂਡ। ਦਿਨ ਬਾਈ ਕੋਈ ਦੱਸਿਆ ਅੰਦਾਜ਼ੇ ਨਾਲ ਕਿੰਨੇ ਕੁ ਲਊਗੀ ਜੀ?
ਦਿਨ ਮੰਨ ਲਓ ਦੋ ਲਏ, ਚਾਰ ਲਏ ਅਜੇ, ਬਸ ਨੇੜੇ ਦੀ ਆ, ਬਸ ਦਿਨਾਂ ਦੀ ਹਾਂਜੀ ਹਾਂਜੀ, ਬਸ ਦਿਨਾਂ ਦੀ ਗੱਲ ਆ।
ਚਾਰ ਵੀ ਲੈ ਜੇ, ਪੰਜ ਵੀ ਲੈ ਜੇ। ਬਾਕੀ ਬਾਈ ਨਿਸ਼ਾਨੀਆਂ ਨੀਲੀ ਰਾਵੀ ਜੀ।
ਹਾਂਜੀ, ਨੀਲੀ ਦੀ, ਨੀਲੀ ਦੀ।
ਤੇ ਵੀ ਨਿਸ਼ਾਨੀ, ਪੈਰਾਂ ਤੇ ਵੀ ਨਿਸ਼ਾਨੀ, ਹਨਾ?
ਹਾਂਜੀ, ਹਾਂਜੀ।
ਅਗਲੇ ਪੈਰਾਂ ਤੇ ਵੀ ਨਿਸ਼ਾਨੀਆਂ।
ਪਿਓਰ ਨੀਲੀ ਚ ਆਉਂਦੀ ਆ।
ਬਾਕੀ ਜੇ ਨਵ੍ਹਾਈ ਧਵਾਈ ਹੁੰਦੀ ਨਾ, ਹੋਰ ਥੋੜ੍ਹੀ ਜਿਹੀ ਮਾਰਕਿੰਗ ਕੱਢ ਲੈਣੀ ਸੀ।
ਕੱਢ ਜਾਣੀ, ਕੱਢ।
ਤੋਰ ਦੇ ਮੇਰਾ ਭਰਾ ਖੋਲ੍ਹ ਕੇ।
ਤੋਰ ਦਿੰਦੇ ਆ ਜੀ।
ਦੁੱਧ ਦਾ ਅੰਦਾਜ਼ਾ ਸੱਜਣੋ ਆਪ ਲਾਇਓ, ਦੁੱਧ ਦੀ ਗਰੰਟੀ ਨਹੀਂ, ਤੁਹਾਨੂੰ ਪਹਿਲਾਂ ਵੀ ਕਈ ਵਾਰ ਦੱਸਿਆ। ਸਿੰਗ ਮੂੰਹ ਦੀ ਕੁਆਲਿਟੀ। ਬਾਕੀ ਜਿੱਡੀ ਮੈਂਹ ਆ, ਇਹਨੂੰ ਦੁੱਧ ਜਿੰਨਾ ਵੀ ਕਹਿ ਦੋ ਓਨਾ ਹੀ ਝੂਠ ਹੈ ਨਾ ਦੇਣਾ ਨਹੀਂ ਤੁਹਾਨੂੰ। ਬਾਕੀ ਆ ਤੁਹਾਡੇ ਸੇਵਾ ਦਾ ਤੇ ਤੁਹਾਡੇ ਕਰਮਾਂ ਦਾ। ਰਾਜੀ ਬਾਜੀ ਵੇਖੋ ਪੂਰੀ, ਜਿਵੇਂ ਨਾ ਅਚਾਰ ਚੂਰ ਪਾਉਂਦੇ ਰਹੇ, ਸਾਂਭੀ ਆ, ਮੈਂਹ ਦਿਲੋਂ ਸਾਂਭੀ ਆ।
ਬੁਰਕੀਆਂ ਦੇ ਦੇ ਕੇ ਪਾਲੀ ਅਗਲਿਆਂ ਨੇ।
ਹਾਂਜੀ ਹਾਂਜੀ। ਨਹੀਂ ਜੀ, ਇਹੋ ਜਿਹੀ ਚੀਜ਼ ਸਾਂਭ ਕੇ ਬਣਦੀ ਆ, ਘਰ ਖਾ ਕੇ ਬਣਦੀਆਂ। ਹਾਂ, ਲਓ ਜੀ, ਲਓ ਜੀ, ਬਹੁਤ ਸੋਹਣੀ ਆ ਬੂਰੀ। ਤੇ ਰੇਟ ਬਾਈ ਜੀ ਇਹਦਾ?
ਰੇਟ ਜਿਹੜਾ ਲੈਣ ਦੇਣ ਵਾਲਾ ਕਰੀਏ ਜੀ।
ਹਾਂਜੀ, ਇੱਕੋ ਹੀ ਫਿਕਸ ਹੀ ਕਰ ਦਿਓ ਬਾਈ ਜੀ। ਹਾਂ, ਤੇ ਨਾ ਹੀ ਜਿੱਚੋਂ 100 ਰੁਪਈਆ ਆਪਾਂ ਛੋੜ ਹੀ ਕਰਨੀ, ਸਿਰਫ ਫਿਕਸ ਕਰ ਦਈਏ ਅੱਜ।
ਵੀਰ ਜੀ, ਮੁੱਲ ਤਾਂ ਆਪਾਂ 40 ਕਰਦੇ, 35 ਦੀ ਆ ਨਾ।
35 ਦੀ?
ਹਾਂਜੀ, ਮਾਣ ਤਾਣ ਕੀਤਾ ਜਾਊ।
32 ਦੀ ਦੇ ਦੋਗੇ?
ਉਹ ਤੇ ਫਿਰ ਮਗਰੋਂ ਲਾਸਟ ਹੀ ਆ ਫਿਰ।
ਠੀਕ, ਕੋਈ ਨਹੀਂ। ਤੇ ਆਹ ਵੀ ਬੂਰੀ ਨੀਲੀ ਰਾਵੀ ਚ ਆ ਗਈ ਹੈ ਨਾ?
ਨੀਲੀ ਦੀ, ਹਾਂਜੀ, ਹਾਂਜੀ।
ਥੱਲੇ ਸੱਜਣੋ ਨਿਸ਼ਾਨ ਨਿਸ਼ੂਨ ਹੈਗੇ ਆ, ਕਿਉਂਕਿ ਜੇ ਨੇੜੇ ਆਓਗੇ ਨਾ, ਫਿਰ ਪਤਾ ਲੱਗੂ ਪੈਰਾਂ ਪੂਰਾਂ ਦੇ ਨਿਸ਼ਾਨ ਹੈਗੇ ਆ।
ਹਾਂਜੀ, ਹਾਂਜੀ, ਬਾਕੀ
ਤੇ ਅੱਖਾਂ ਵੀ ਬਿੱਲ ਚ ਆ, ਠੀਕ ਆ।
ਪਿਓਰ, ਪਿਓਰ ਨੀਲੀ।
ਮੱਥੇ ਤੇ ਵੀ ਬੱਲ ਬੁੱਲ ਹੈਗਾ ਸੱਜਣੋ।
ਤਿਲਾਂ ਵਾਲੀ ਬੂਰੀ ਜੀ, ਤਿਲਾਂ ਵਾਲੀ।
ਤਿਲਾਂ ਵਾਲੀਆਂ ਦੋਵੇਂ ਬੂਰੀਆਂ।
ਹਾਂਜੀ, ਹਾਂਜੀ। ਸ਼ੱਕ ਹੀ ਕੋਨੀ ਬੂਰੀਆਂ ਜਾਂ।
ਤੇ ਖੋਲ੍ਹ ਦੋ ਬਾਈ ਜੀ, ਤੋਰ ਦੋ ਵੀ। ਦਿਨ ਇਹ ਵੀ ਦੋ ਚਾਰ ਹੀ ਲੈਂਦੀ ਸੱਜਣੋ।
ਹਾਂਜੀ, ਆਪਾਂ ਨੇੜੇ ਦੀਆਂ ਹੀ ਆ।
ਨੇੜੇ ਦੀਆਂ।
ਲਓ ਜੀ, ਬਾਕੀ ਨਾੜ ਕੱਲੀ ਕੱਲੀ ਪਿੰਡੇ ਦੇ ਚਮਕਦੀ, ਸਿੰਗਲ ਹੱਡੀ ਆ, ਕੱਦ ਪੂਰੇ ਵੱਡੇ ਆ, ਕੱਦ ਵੱਲੋਂ ਕੋਈ ਛੋਟੀਆਂ ਨਹੀਂ ਆ। ਲਓ ਜੀ, ਕਿਆ ਬਾਤ ਹੈ ਸੱਜਣੋ, ਬੂਰੀ ਬਹੁਤ ਘੱਟ ਮਿਲਦੀ ਆ, ਪਰ ਐਤਕੀਂ ਬੂਰੀਆਂ ਹੀ ਬੂਰੀਆਂ। ਆ ਜਾਓ ਬਾਈ ਜੀ, ਲੈ ਆਓ।
ਕਰਕੇ ਬੜੇ ਫਿਰ ਤੁਰ ਕੇ ਬੂਰੀਆਂ ਲੱਭਦੀਆਂ, ਲੱਭਦੀਆਂ ਨਹੀਂ ਬੂਰੀਆਂ।
ਨਹੀਂ, ਵਾਕਈ ਬੂਰੀ ਘੱਟ ਮਿਲਦੀ ਆ।
ਘੱਟ ਮਿਲਦੀ ਆ।
ਕਾਲੀ ਮੈਂਹ, ਨੀਲੀ ਮੈਂਹ ਮਿਲ ਜਾਂਦੀ ਆ, ਤਿਲਾਂ ਵਾਲੀ ਬੂਰੀ ਜਿਹਨੂੰ ਕਹਿੰਦੇ। ਹਾਂ, ਲਓ ਜੀ। ਤੇ ਬਾਈ ਜੀ ਰੇਟ?
ਰੇਟ ਜਾਇਜ਼ ਹੀ ਆ।
ਅੱਛਾ।
85 ਮੁੱਲ ਕਰਦੇ, 80 ਦੀ ਹਾਂ ਨਾ।
ਠੀਕ ਆ।
ਹਾਂਜੀ, ਹਾਂ।
ਛੱਡ ਦਿਓ, ਕੋਈ ਨਹੀਂ, ਹੋਰ ਹਜ਼ਾਰ ਕੋਈ ਆਇਆ ਨੂੰ।
ਚਲੋ ਮਾਣ ਤਾਣ ਕਰ ਲਾਂਗੇ।
ਕਰ ਦਿਓ, ਹਨਾ?
ਹਾਂਜੀ, ਜਦੋਂ ਆਪਾਂ ਮੌਕੇ ਤੇ ਕਰਦੇ ਨੇ, ਮੁੜ ਕੇ ਫੇਰ ਮੁੱਲ ਕਰਦੇ ਆ ਫੇਰ ਦੁਬਾਰਾ।
ਹਾਂ, ਸਹੀ ਗੱਲ।
ਹੁਣੇ ਹਜ਼ਾਰ ਘੱਟ ਦੇ ਤੇ 84 ਦੀ ਹੋ ਗਈ।
ਹਾਂਜੀ?
84 ਦੀ ਹੋ ਗਈ।
ਨਹੀਂ ਨਹੀਂ ਬਾਈ ਜੀ, ਮੁੱਲ 85 ਕੀਤਾ ਨਾ।
ਹਾਂ, ਹਾਂ।
ਤੇ 80 ਦੀ ਕਿਹਾ ਏ, ਤਾਂ ਦੇਣੀ ਹਾਂ ਨਾ।
ਹਾਂ, 80 ਦੀ।
ਤੇ ਉਹ ਚੋਂ ਵੀ ਹਜ਼ਾਰ ਕਹਤਾ, ਆਪਾਂ ਛੱਡ ਦਾਂਗੇ।
ਹਜ਼ਾਰ ਛੱਡ ਦਿਆਂਗੇ, ਹੋਰ ਹਜ਼ਾਰ ਛੱਡ ਦਿਆਂਗੇ।
ਹਾਂ, ਛੱਡ ਦਿਓ। ਠੀਕ ਹੈ। ਤੇ ਅੱਗੇ ਆ ਗਈ ਸੂਈ ਸਵਾਈ, ਹਨਾ? ਪਹਿਲਾ ਸੂਆ ਪਲੂਣ ਹੀ ਜਾਂਦੀ ਆ।
ਪਹਿਲਾ, ਪਹਿਲਾ ਬਾਈ ਸੂਈ ਏ ਝੋਟੀ।
ਕੱਟੀ ਮਗਰ।
ਕੱਟੀ ਮਗਰ ਆ। ਇਹ ਚੋ ਕੇ ਲਿਆਂਦੀ ਆ ਆਪਾਂ ਕੋਈ 9 ਕੁ ਦੇ ਤਕਰੀਬ ਤੇ।
ਅੱਛਾ ਜੀ।
ਆਹ ਬੱਚਾ ਜੇ ਚੁੰਘੀ ਜਾਣ ਡਿਆ, ਬਹੁਤ ਮਿੱਠੀ ਝੋਟੀ ਆ।
ਕਿੰਨਾ ਕੁ ਦੁੱਧ ਹੋਊਗਾ?
ਦੁੱਧ ਤੇ ਝੂਠ ਨਹੀਂ ਮਾਰਨਾ, 7 ਲੀਟਰ ਹੈ ਜੀ।
7 ਕਿਲੋ ਹੋਊਗਾ।
ਹਾਂਜੀ, ਹਾਂਜੀ। ਮੰਨ ਲਓ ਜਿਹੜੀ ਆਪਾਂ ਲੱਖ ਵਾਲੀ ਲੈਣੀ, ਉਹ ਥੱਲੇ ਉਹਦੀ 8-9 ਹੋ ਜੂਗੀ, 7 ਪਾਏ ਤੇ ਇਹਨੇ ਵੀ 8 ਕਰ ਦੇਣਾ ਵਾ।
ਠੀਕ ਹੈ।
ਅਜੇ ਅੱਜ ਹੀ ਝੋਟੀ ਆਪਣੇ ਕੋਲ ਆਈ ਏ।
ਚਲੋ ਤੋਰ ਦੋ ਜੀ। ਲਓ ਜੀ ਸੱਜਣੋ, ਇਹ ਪਹਿਲਾ ਸੂਆ ਪਲੂਣ ਆ, ਦੁੱਧ 7 ਕੁ ਕਿਲੋ ਦੱਸਿਆ। ਬਾਕੀ ਤੁਸੀਂ ਆਪਣੀ ਫਾਰਮ ਤੇ ਵਿਜ਼ਿਟ ਕਰਕੇ ਤਸੱਲੀ ਕਰੋ, ਝੋਟੀ ਚੰਗੀ ਆ। ਜ਼ਿਆਦਾ ਨਹੀਂ ਤੇ 8-9 ਕਿਲੋ ਦੁੱਧ ਦਿੱਤੀ ਜਾਣਾ, ਆਪੋ ਆਪਣੀ ਸੇਵਾ ਤੇ ਸੰਭਾਲ ਹੁੰਦੀ ਆ ਜੀ। ਤੇ ਇਹਨਾਂ ਦੀ ਸੰਭਾਲ ਤੇ ਵੇਖੋ, ਅੱਗੇ ਤੂੜੀ ਸੁੱਟੀ ਪੱਠੇ ਤੇ, ਚਲੋ ਹਰ ਇੱਕ ਦੇ ਨਹੀਂ ਰਹੇ ਪਾਣੀ ਦੇ ਨਾਲ, ਸੁੱਕੀ ਚਿੱਟੀ ਤੂੜੀ ਪਾਈ ਬਿਲਕੁਲ। ਲਓ ਜੀ। ਬਾਕੀ ਸੋਹਣੀ ਆ, ਮੁੰਦਰੀ ਕੁ ਜਿੱਡੀ ਝੋਟੀ ਆ, ਛੋਟੇ ਜਿਹੇ ਕੱਦ ਦੀ ਆ। ਲੈ ਆਓ ਬਾਈ ਜੀ। ਲਓ ਜੀ।
ਬਹੁਤ ਝੋਟੀ ਠੰਡੀ, ਬਹੁਤ ਝੋਟੀ। ਬਰੀਡ ਵਾਲੀ ਝੋਟੀ ਆ।
ਜੀ ਜੀ।
ਹਮਾਰੇ ਦੀ ਠੰਡੀ ਭਾਵੇਂ ਚਾਰ ਡੰਗ ਚੋਈ ਜਾਈਏ, ਨਹੀਂ ਤਾਂ ਪਹਿਲਾਂ ਲਾਗੇ ਨਹੀਂ ਲੱਗਣ ਦਿੰਦੀਆਂ।
ਇਦਾਂ ਜੀ, ਇਦਾਂ ਹੀ ਗੱਲ। ਤੇ ਬਾਈ ਜੀ, ਇਹਦੀ ਕੀਮਤ?
ਕੀਮਤ ਇਹਦੀ ਜਾਇਜ਼ ਹੀ ਆ।
ਕਿੰਨੀ ਜੀ?
ਮੁੱਲ ਭਾਵੇਂ 60 ਕਰ ਲਈਏ, 55 ਦੀ ਦੇ ਦਿਆਂਗੇ।
55 ਦੀ?
ਹਾਂਜੀ, ਹਾਂਜੀ।
ਉਹ ਚੋਂ ਛੱਡ ਦਈਏ 2000?
ਚਲੋ ਛੱਡ ਤੇ, ਤੁਹਾਡੇ ਆਖੇ ਹੋਈ।
53,000 ਦੀ ਜੈਸ ਨੋ, ਹਨਾ?
53,000 ਦੀ, ਹਾਂ ਨਾ।
ਆਹ ਕੱਟੀ ਸੱਜਣੋ ਮਗਰ ਤੇ ਅੱਗੇ ਆ ਗਈ ਸਾਹੀਵਾਲ ਵੈੜ।
ਆਹ ਵੈੜ ਆ ਗਈ।
ਦਿਨ 8 ਲੈ ਜੂ ਬਾਈ ਜੀ ਕਿ 10 ਲੈ ਜੂ?
ਆਪਾਂ 8 ਲੈ ਕੇ 10 ਵਾਲੇ ਬਸ ਉਹ ਭਾਂਡਾ ਭਰਿਆ ਹੀ ਆ।
ਹਾਂ, ਵੱਟ ਵੁੱਟ ਕਾਫੀ ਸੱਜਣੋ, ਢਿੱਲ ਕਾਫੀ ਪਈ ਆ। ਸਾਹੀਵਾਲ ਜੇ ਆਪਣੀ, ਫਿਰ ਵੀ ਤਿੱਪ ਕੇ ਤਸੱਲੀ ਕਰਕੇ ਪਸ਼ੂ ਖਰੀਦਦਾਰੀ ਕਰਿਆ ਕਰੋ।
ਵੱਟ ਪਏ, ਸੂਣ ਲੱਗਿਓ ਕਰਮਾਂ ਵਾਲੀ ਕੱਢਦੀ ਏਡੀ।
ਥਣ ਚੰਗਾ ਜੇ, ਥਣ ਮੱਝਾਂ ਵਰਗਾ ਜੀ।
ਮੈਂ ਵੀ ਚੰਗੀ ਆ।
ਬਣ ਜਾਣੀ ਆ ਬਾਈ ਜੀ, ਸੂੰਦਿਆਂ ਸੂੰਦਿਆਂ ਹੀ ਗਾਂ ਬੱਚਾ ਚੱਟ ਕੇ ਬਣ ਜਾਂਦੀ ਹੁੰਦੀ ਆ।
ਇਹ ਬਣ ਜਾਂਦੀ ਆ, ਉਹ ਦੱਸ ਦੇ ਘਰ ਵਾਲੇ ਸੂਣ ਲੱਗਿਓ ਬਣਦੀ ਏ।
ਲੈ ਆਓ ਸੋਹਣੀ ਵੈੜ।
ਆਹ ਜਿਹੜੇ ਵੱਟ ਵੁੱਟ ਸਭ ਕੱਢ ਜੂ ਕਰਮਾਂ ਵਾਲੀ।
ਠੀਕ ਆ ਜੀ। ਲਓ ਜੀ ਸੱਜਣੋ, ਸਾਹੀਵਾਲ ਜਿਹਨੂੰ ਗਿਰ ਨਸਲ ਕਹਿ ਦਈਏ, ਉਹ ਚ ਆ ਜਾਂਦੀ ਆ। ਬਾਈ ਜੀ ਦੀ ਕੀਮਤ?
ਕੀਮਤ 45 ਕਰਦੇ ਆਂਦੇ।
45 ਜੈਸ ਨੋ ਬਾਈ ਜੀ।
ਹਾਂਜੀ, 41 ਦੇ ਦਿਆਂਗੇ।
42 ਦੀ ਨਾ ਕਰ ਦਈਏ? ਹਾਂ ਨਾ।
ਧੱਕਾ 43 ਦੀ ਕਰ ਦਿਓ।
ਹਾਂਜੀ,
43 ਦੀ ਲਾਸਟ।
42 ਦੀ ਕਰ ਦਈਏ ਬਾਈ? ਜਾਣ ਦੇ ਹੱਸਦਾ ਹੋਈ ਜਾਣ ਦੇ।
ਚੱਲ 42 ਦੀ ਆ ਨਾ ਹੀ, ਹਾਂ ਨਾ ਹੀ, ਹਾਂ ਨਾ ਹੀ।
ਹਾਂ ਤੇ ਨਹੀਂ। ਲਓ ਸੱਜਣੋ, ਇਹ ਚਾਰ ਪਸ਼ੂ ਆ ਬਾਈ ਨਰਿੰਦਰ ਸਿੰਘ। ਠੀਕ ਆ ਜੀ, ਪਿੰਡ ਮਾਨ ਨੇੜੇ ਘਰਿਆਲਾ। ਠੀਕ ਆ, ਬੂਰੀਆਂ ਮਹੀਂ ਵੀ ਚੰਗੀਆਂ, ਜਾਇਜ਼ ਕੀਮਤ ਕਰਵਾਈ ਆ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।